ਹਾਂਜੀ, ਸਵਾਗਤ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ HDFC life ਦਾ ਇੱਕ ਨਵਾਂ ਪਲਾਨ, ਜਿਸ ਨੂੰ ਕਹਿੰਦੇ ਨੇ HDFC life income plan। ਇਸ ਦੇ ਵਿੱਚ ਤੁਸੀਂ ਜੋ ਛੋਟੀ ਤੋਂ ਛੋਟੀ ਰਕਮ, ਜੋ 50,000, 50,000 ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ। ਇਸ ਦਾ ਨਾਮ ਹੈ income plan। ਇਸ ਵਿੱਚ ਤੁਸੀਂ 50,000 ਇਨਵੈਸਟ ਕਰਨੇ ਆ। ਇਹ 50,000 ਤੁਸੀਂ 12 ਸਾਲ ਦੇਣੇ ਆ। ਇਹ ਪਲਾਨ ਜੋ ਹੋਏਗਾ, ਇਹਦੀ ਜੋ ਡਿਊਰੇਸ਼ਨ ਹੋਏਗੀ 25 ਸਾਲ ਹੋਏਗੀ। 12 ਸਾਲ ਤੁਸੀਂ ਦੇਣੇ ਆ। 20,000 ਰੁਪਏ ਕੰਪਨੀ ਜੋ ਹੈ ਵਿਦਇਨ ਵੀਕ ਤੁਹਾਡੇ ਖਾਤੇ ਵਿੱਚ ਪਾਏਗੀ। ਇਸ ਨੂੰ ਕਹਿੰਦੇ ਆ ਇਨਕਮ। ਇਹ 20,000 ਤੁਹਾਡੇ ਖਾਤੇ ਵਿੱਚ ਆਉਣਗੇ 25 ਸਾਲ। ਤੁਸੀਂ 50,000 ਦੇਣੇ ਆ 12 ਸਾਲ, 20,000 ਤੁਹਾਡੇ ਆਉਣੇ ਆ। ਪਹਿਲੇ ਪ੍ਰੀਮੀਅਮ ਤੋਂ ਹੀ ਸਟਾਰਟ ਹੋ ਜਾਣੇ ਆ। 25 ਸਾਲ ਤੁਹਾਨੂੰ ਇਹ ਮਿਲਣੇ ਆ। 50,000 ਤੁਸੀਂ ਦਿੱਤੇ 12 ਸਾਲ ਤੇ ਤੁਹਾਡੇ ਬਣ ਗਏ 6 ਲੱਖ। ਤੇ ਜਿਹੜੇ ਤੁਹਾਨੂੰ ਇਨਕਮ ਦੇ ਰੂਪ ਵਿੱਚ ਆਏ 20,000, ਉਹ ਤੁਹਾਡੇ ਬਣ ਜਾਣੇ ਆ 20,000।
20,000 ਜੋ ਤੁਹਾਨੂੰ 25 ਸਾਲ ਤੁਸੀਂ ਦਿੱਤੇ, ਤਾਂ ਤੁਹਾਡੇ ਜਿਹੜੇ ਆ ਤੁਹਾਨੂੰ 5,20,000 ਦੇ ਰੂਪ 'ਚ ਆ ਜਾਣਾ। ਪਲੱਸ ਜਦੋਂ ਤੁਹਾਡੇ 25 ਸਾਲ ਹੋ ਗਏ ਕੰਪਲੀਟ, ਤੇ ਪੰਜੀਵੇਂ ਸਾਲ ਤੁਹਾਡੇ ਜਿਹੜੇ ਆ, ਜਿਹੜੇ 6 ਲੱਖ ਗਏ ਸੀ, ਉਹ ਤੁਹਾਡੇ 12 ਲੱਖ ਤੁਹਾਨੂੰ ਪਲੱਸ ਹੋ ਕੇ ਮਿਲਣੇ। ਇਹ ਤੁਹਾਡੇ ਬਣ ਗਏ ਆ 17 ਲੱਖ। ਤੁਹਾਡੇ ਗਏ 6 ਲੱਖ, ਤੁਹਾਨੂੰ ਇਨਕਮ ਤੇ ਜਿਹੜਾ ਟੋਟਲ ਸਾਰੇ ਜੋ ਵੀ ਬੈਨੀਫਿਟ ਹੋਏ, 17 ਲੱਖ ਤੁਹਾਡੀ ਇਨਕਮ ਬਣ ਗਈ, ਜੋ ਵੀ 25 ਸਾਲਾਂ ਬਾਅਦ 6 ਲੱਖ ਦੇ 17 ਲੱਖ ਮਿਲਣੇ ਤੁਹਾਨੂੰ। ਅਗਰ ਤੁਸੀਂ ਇਨਕਮ ਨਹੀਂ ਲੈਂਦੇ, 20,000 ਨਹੀਂ ਲੈਂਦੇ, ਤੇ ਤੁਹਾਨੂੰ ਇਹ ਰਕਮ ਜਿਹੜੀ ਆ 12 ਲੱਖ ਦੀ ਬਜਾਏ ਤੁਹਾਨੂੰ ਮਿਲਣਗੇ 20 ਲੱਖ। ਜੇ ਤੁਸੀਂ ਇਨਕਮ ਲੈਂਦੇ ਹੋ ਫਿਰ 17 ਲੱਖ, ਤੇ ਜੇ ਨਹੀਂ ਤੁਸੀਂ ਲੈਂਦੇ ਫਿਰ ਤੁਹਾਡੇ 20 ਲੱਖ ਪਲੱਸ ਮਿਲਦੇ ਆ ਤੁਹਾਨੂੰ। ਇਹ ਹੈ ਸਾਡਾ HDFC ਦਾ ਲਾਈਫ ਦਾ income plan। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਜ਼ਰੂਰ ਮੇਰੀ ਵੀਡੀਓ ਤੇ ਕਮੈਂਟ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸੇ ਤਰ੍ਹਾਂ ਮੈਂ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਨੂੰ ਦੇ ਸਕਾਂ, ਨਵੇਂ ਤੋਂ ਨਵਾਂ ਕੋਈ ਪਲਾਨ ਜੋ ਹੈ ਉਸ ਦੀ ਜਾਣਕਾਰੀ ਤੁਹਾਨੂੰ ਦੇ ਸਕਾਂ। ਵੀਡੀਓ ਵੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।